Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਸਰੀ ਦੇ ਵਿੱਚ ਪੋਰਟੇਬਲਸ ਦੀ ਸਮੱਸਿਆ ਕੀਤੀ ਜਾਏਗੀ ਖਤਮ, ਪ੍ਰੀਮੀਅਰ ਡੇਵਿਡ ਈਬੀ ਦਾ ਐਲਾਨ। ਸਕੂਲਾਂ 'ਚ ਸੀਟਸ ਹੋਣਗੀਆਂ ਦੁੱਗਣੀਆਂ। ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਉੱਪਰ ਰੋਕ ਜਾਂ ਫਿਰ ਸੁਧਾਰ ਕਰਨ ਦੀ ਕੀਤੀ ਗਈ ਮੰਗ। ਕਿਹਾ, ਬ੍ਰਿਟਿਸ਼ ਕੋਲੰਬੀਆ ਦੇ ਨੌਜਵਾਨਾਂ ਦੀਆਂ ਜਾ ਰਹੀਆਂ ਨੇ ਨੌਕਰੀਆਂ। ਫੈਡਰਲ ਸਰਕਾਰ ਪਬਲਿਕ ਸਰਵਿਸ ਦੇ ਵਿੱਚ ਕਰ ਸਕਦੀ ਹੈ ਕੱਟ। ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਨੇ ਕਿਹਾ, ਉੱਨੀ ਸੌ ਪੰਤਾਲੀ ਦੀ ਤਰ੍ਹਾਂ ਦੁਬਾਰਾ ਕੈਨੇਡਾ ਨੂੰ ਬਿਲਡ ਕਰਨ ਦਾ ਸਮਾਂ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਸਰੀ 'ਚ ਪੋਰਟੇਬਲ ਦੀ ਸਮੱਸਿਆ ਦਾ ਹੱਲ ਕਰਨ ਲਈ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਸਰੀ ਪਹੁੰਚ ਕੇ ਐਲਾਨ ਕੀਤਾ ਗਿਆ ਹੈ ਕਿ ਇੱਥੇ ਸਕੂਲਾਂ ਦੇ ਵਿੱਚ ਸੀਟਾਂ ਦੁੱਗਣੀਆਂ ਕੀਤੀਆਂ ਜਾਣਗੀਆਂ, ਜਿਨ੍ਹਾਂ ਕਿ ਇਹ ਕਿਹਾ ਕਿ ਸਰਕਾਰ ਅਠਾਸੀ ਮਿਲੀਅਨ ਡਾਲਰ ਇਨਵੈਸਟ ਕਰੇਗੀ, ਜਿਸ ਨਾਲ ਸਰੀ 'ਚ ਸਕੂਲਾਂ ਦੀ ਕਪੈਸਿਟੀ ਡਬਲ ਕਰ ਦਿੱਤੀ ਜਾਏਗੀ। ਈਬੀ ਮੁਤਾਬਕ ਐਕਸਪੈਂਸ਼ਨ ਨਾਲ ਛੇ ਹਜ਼ਾਰ ਨਵੀਆਂ ਸੀਟਾਂ ਬਣ ਕੇ ਤਿਆਰ ਹੋਣਗੀਆਂ, ਜੋ ਕਿ ਕਈ ਸਕੂਲਾਂ ਦੇ ਵਿੱਚ ਜੋੜੀਆਂ ਜਾਣਗੀਆਂ। ਇਸ ਤੋਂ ਇਲਾਵਾ ਸਰਕਾਰ ਦਾ ਪਲਾਨ ਹੈ ਕਿ ਸਕੂਲਾਂ ਦੇ ਵਿੱਚ dance studio, modern gym, art facility ਦੀ ਅਪਗ੍ਰੇਡੇਸ਼ਨ ਅਤੇ ਨਵੇਂ ਇੰਡੀਜੀਨੀਅਸ ਸਪੇਸ ਬਣਾਏ ਜਾਣ। ਪ੍ਰੀਮੀਅਰ ਮੁਤਾਬਕ ਸਰਕਾਰ ਪਿਛਲੇ ਐਡਮਿਨਿਸਟ੍ਰੇਸ਼ਨ ਵੱਲੋਂ ਨਵੇਂ ਸਕੂਲ ਨਾ ਬਣਾਉਣ ਕਰਕੇ ਇਹਨਾਂ ਦਿੱਕਤਾਂ ਦਾ ਸਾਹਮਣਾ ਕਰ ਰਹੀ ਹੈ, ਜਿਸ ਕਾਰਨ ਲਗਾਤਾਰ ਗਰੋਥ ਕਰਨ ਵਾਲੀਆਂ ਕਮਿਊਨਿਟੀਜ਼ ਦੇ ਵਿੱਚ ਇਹ ਸਮੱਸਿਆ ਬਣੀ ਹੋਈ ਹੈ। ਇਸ ਤੋਂ ਇਲਾਵਾ ਉਹਨਾਂ ਫੈਡਰਲ ਸਰਕਾਰ ਦੇ ਇਮੀਗ੍ਰੇਸ਼ਨ ਪ੍ਰੋਗਰਾਮ ਨੂੰ ਵੀ ਇਸ ਦਾ ਇੱਕ ਕਾਰਨ ਦੱਸਿਆ ਤੇ ਕਿਹਾ ਕਿ ਇਸ ਕਾਰਨ ਆਬਾਦੀ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ, ਜਿਸ ਨੇ ਸਕੂਲ ਅਤੇ ਹਾਊਸਿੰਗ ਵਰਗੇ ਇਨਫਰਾਸਟ੍ਰਕਚਰ ਬਣਾਈ ਰੱਖਣ ਦੀ ਯੋਗਤਾ ਨੂੰ ਨਜ਼ਰਅੰਦਾਜ਼ ਕੀਤਾ। ਇਸ ਤੋਂ ਇਲਾਵਾ ਪ੍ਰੀਮੀਅਰ ਮੁਤਾਬਕ ਸਰਕਾਰ ਪ੍ਰੀ ਫੈਬਰੀਕੇਟਡ ਕਲਾਸਰੂਮਜ਼ ਬਣਾਉਣ ਦਾ ਕੰਮ ਵੀ ਜਾਰੀ ਰੱਖੇਗੀ, ਤਾਂ ਜੋ ਬੱਚਿਆਂ ਦੀ ਵੱਧਦੀ ਗਿਣਤੀ ਅਨੁਸਾਰ ਤੇਜ਼ੀ ਦੇ ਨਾਲ ਸਕੂਲਾਂ ਦੀ ਕੰਸਟਰਕਸ਼ਨ ਕੀਤੀ ਜਾ ਸਕੇ। ਜਿਨ੍ਹਾਂ ਕੈਲਟਨ ਸੈਕੰਡਰੀ ਸਕੂਲ ਦੇ ਵਿੱਚ ਹਜ਼ਾਰ ਨਵੀਆਂ ਸੀਟਾਂ ਜੋੜਨ ਦਾ ਐਲਾਨ ਕੀਤਾ, ਪਰ ਸਰਕਾਰ ਨੇ ਇਹ ਨਹੀਂ ਦੱਸਿਆ ਕਿ ਇਸ ਐਕਸਪੈਂਸ਼ਨ ਦਾ ਕੰਮ ਕਦੋਂ ਤੱਕ ਪੂਰਾ ਹੋਏਗਾ। ਸਰੀ ਸ਼ਹਿਰ, ਜੋ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਭ ਤੋਂ ਤੇਜ਼ੀ ਦੇ ਨਾਲ ਗਰੋਥ ਕਰ ਰਿਹਾ ਸ਼ਹਿਰ ਹੈ ਅਤੇ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇਹ B C ਭਰ 'ਚ ਸਭ ਤੋਂ ਵੱਧ ਆਬਾਦੀ ਵਾਲਾ ਸ਼ਹਿਰ ਹੋਏਗਾ। ਸੋ ਯੰਗ ਲੋਕ ਸਰੀ ਨੂੰ ਆਪਣਾ ਘਰ ਬਣਾ ਰਹੇ ਨੇ, ਜਿਸ ਕਾਰਨ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਦੀ ਗਿਣਤੀ ਵੀ ਲਗਾਤਾਰ ਵੱਧ ਰਹੀ ਹੈ। ਪਰ ਪਿਛਲੇ ਸਾਲਾਂ ਤੋਂ ਪੋਰਟੇਬਲਸ ਦੀ ਗਿਣਤੀ ਵੱਧਦੀ ਜਾ ਰਹੀ ਹੈ, ਜਿਸ ਕਾਰਨ ਸਕੂਲ ਟਰਸਟੀਜ਼ ਦੇ ਵੱਲੋਂ ਲਗਾਤਾਰ ਇਹ ਮਸਲਾ ਪ੍ਰੋਵਿੰਸ਼ੀਅਲ ਸਰਕਾਰ ਅੱਗੇ ਚੁੱਕਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਸਰੀ ਸਕੂਲ ਡਿਸਟ੍ਰਿਕਟ ਦੇ ਵੱਲੋਂ ਹੋਰ ਵੀ ਕਈ ਕਦਮ ਚੁੱਕੇ ਗਏ ਨੇ ਤਾਂ ਜੋ ਉਹਨਾਂ ਦਾ ਬਜਟ ਬੈਲੈਂਸ ਰਹਿ ਸਕੇ, ਪਰ ਨਾਲੋਂ ਨਾਲ ਉਹਨਾਂ ਇਹ ਵੀ ਮੰਗ ਕੀਤੀ ਸੀ ਕਿ ਪ੍ਰੋਵਿੰਸ਼ੀਅਲ ਸਰਕਾਰ ਨੂੰ ਸਕੂਲ ਇਨਫਰਾਸਟ੍ਰਕਚਰ ਵਾਲੇ ਪਾਸੇ ਜ਼ਿਆਦਾ ਕਦਮ ਚੁੱਕਣ ਦੀ ਜ਼ਰੂਰਤ ਹੈ ਤੇ ਇਸ ਤੋਂ ਇਲਾਵਾ ਇਸ ਸਮੱਸਿਆ ਦਾ ਪੱਕਾ ਹੱਲ ਕਰਨ ਦੇ ਲਈ ਫੈਡਰਲ ਸਰਕਾਰ ਨੂੰ ਵੀ ਕੁਝ ਨਾ ਕੁਝ ਫੰਡਿੰਗ ਜ਼ਰੂਰ ਮੁਹੱਈਆ ਕਰਵਾਉਣੀ ਚਾਹੀਦੀ ਹੈ, ਕਿਉਂਕਿ ਲਗਾਤਾਰ ਇਮੀਗ੍ਰੇਸ਼ਨ ਅਤੇ ਲੋਕਾਂ ਦੇ ਸਰੀ ਦੇ ਵਿੱਚ ਆਉਣ ਕਾਰਨ ਇਹ ਸਮੱਸਿਆ ਵਧੀ ਹੈ ਤੇ ਇਸ ਦਾ ਹੱਲ ਸਾਰੀਆਂ ਪੱਧਰ ਦੀਆਂ ਗਵਰਨਮੈਂਟਸ ਨੂੰ ਮਿਲ ਕੇ ਕਰਨਾ ਚਾਹੀਦਾ। ਕੈਨੇਡੀਅਨ ਇਮੀਗ੍ਰੇਸ਼ਨ ਡਿਪਾਰਟਮੈਂਟ ਵੱਲੋਂ ਹਾਲ ਹੀ ਵਿੱਚ ਜਾਰੀ ਕੀਤੇ ਗਏ ਅੰਕੜਿਆਂ ਮੁਤਾਬਕ ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨਿਆਂ ਦੌਰਾਨ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਅਠਾਸੀ ਹਜ਼ਾਰ ਛੇ ਸੌ ਸਤਾਰਾਂ ਘੱਟ ਸਟੱਡੀ ਵੀਜ਼ੇ ਜਾਰੀ ਕੀਤੇ ਗਏ ਨੇ। ਡਿਪਾਰਟਮੈਂਟ ਵੱਲੋਂ ਸਾਂਝੇ ਅੰਕੜਿਆਂ ਮੁਤਾਬਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਜੂਨ ਦੋ ਹਜ਼ਾਰ ਪੱਚੀ ਤੱਕ ਛੱਤੀ ਹਜ਼ਾਰ ਚਾਰ ਸੌ ਸਤਾਰਾਂ ਸਟੱਡੀ ਪਰਮਿਟਸ ਦਿੱਤੇ ਗਏ ਨੇ, ਜਦਕਿ ਦੋ ਹਜ਼ਾਰ ਚੌਵੀ ਦੀ ਜਨਵਰੀ ਤੋਂ ਜੂਨ ਤੱਕ ਇਹ ਗਿਣਤੀ ਇੱਕ ਲੱਖ ਪੱਚੀ ਹਜ਼ਾਰ ਚੌਂਤੀ ਸੀ। ਸਾਲ ਦੋ ਹਜ਼ਾਰ ਚੌਵੀ ਦੌਰਾਨ ਕੁੱਲ ਦੋ ਲੱਖ ਤਰਾਨਵੇਂ ਹਜ਼ਾਰ ਦੋ ਸੌ ਉਨਾਨਵੇਂ ਸਟੱਡੀ ਪਰਮਿਟਸ ਦਿੱਤੇ ਗਏ ਸਨ। ਸਤੰਬਰ ਦੋ ਹਜ਼ਾਰ ਚੌਵੀ ਦੌਰਾਨ ਉਸ ਸਮੇਂ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਦੋ ਹਜ਼ਾਰ ਪੱਚੀ ਦੌਰਾਨ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਵੀਜ਼ੇ ਜਾਰੀ ਕੀਤੇ ਜਾਣ ਦਾ ਐਲਾਨ ਕੀਤਾ ਸੀ। ਫੈਡਰਲ ਸਰਕਾਰ ਨੇ ਪਹਿਲਾਂ ਸਟੱਡੀ ਪਰਮਿਟਾਂ ਦੀ ਗਿਣਤੀ ਨੂੰ ਦੋ ਹਜ਼ਾਰ ਤੇਈ ਦੀ ਗਿਣਤੀ ਤੋਂ ਪੈਂਤੀ ਪ੍ਰਤੀਸ਼ਤ ਤੱਕ ਘੱਟ ਕਰਨ ਦਾ ਐਲਾਨ ਕੀਤਾ ਸੀ, ਪਰ ਫਿਰ ਦਸ ਪ੍ਰਤੀਸ਼ਤ ਹੋਰ ਕਟੌਤੀ ਕਰਦਿਆਂ ਇਹ ਅੰਕੜਾ ਚਾਰ ਲੱਖ ਸੈਂਤੀ ਹਜ਼ਾਰ ਉੱਤੇ ਲਿਆਂਦਾ ਗਿਆ। ਇਮੀਗ੍ਰੇਸ਼ਨ ਡਿਪਾਰਟਮੈਂਟ ਵੱਲੋਂ ਤਿੰਨ ਸਤੰਬਰ ਨੂੰ ਸਾਂਝੇ ਕੀਤੇ ਗਏ ਅੰਕੜਿਆਂ ਮੁਤਾਬਕ ਚਾਰ ਲੱਖ ਸੈਂਤੀ ਹਜ਼ਾਰ ਦੇ ਟੀਚੇ ਵਿੱਚੋਂ ਜੂਨ ਤੱਕ ਸਿਰਫ ਛੱਤੀ ਹਜ਼ਾਰ ਚਾਰ ਸੌ ਸਤਾਰਾਂ ਸਟੱਡੀ ਵੀਜ਼ੇ ਹੀ ਜਾਰੀ ਕੀਤੇ ਗਏ ਨੇ, ਜਿਸ ਦਾ ਭਾਵ ਹੈ ਕਿ ਪਿਛਲੇ ਛੇ ਮਹੀਨਿਆਂ ਦੌਰਾਨ ਕੁੱਲ ਟੀਚੇ ਦਾ ਸਿਰਫ ਨੌਂ ਪ੍ਰਤੀਸ਼ਤ ਹੀ ਪੂਰਾ ਹੋਇਆ। ਕੈਨੇਡਾ ਵੱਲੋਂ ਸਟੱਡੀ ਵੀਜ਼ੇ ਲਈ ਸ਼ੁਰੂ ਕੀਤੀ ਗਈ ਸਟੂਡੈਂਟ ਡਾਇਰੈਕਟ ਸਟਰੀਮ ਨੂੰ ਅੱਠ ਨਵੰਬਰ ਦੋ ਹਜ਼ਾਰ ਚੌਵੀ ਨੂੰ ਅਚਾਨਕ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਸੀ। ਕੈਨੇਡਾ ਵੱਲੋਂ ਦੋ ਹਜ਼ਾਰ ਅਠਾਰਾਂ ਦੌਰਾਨ ਭਾਰਤ, ਪਾਕਿਸਤਾਨ, ਚੀਨ, ਬ੍ਰਾਜ਼ੀਲ ਸਮੇਤ ਪੰਦਰਾਂ ਦੇਸ਼ਾਂ ਤੋਂ ਸਟੱਡੀ ਵੀਜ਼ੇ ਦੀ ਅਰਜ਼ੀ ਆਉਣ ਵਾਲੇ ਸਟੂਡੈਂਟਸ ਲਈ ਇਹ ਸਟਰੀਮ ਸ਼ੁਰੂ ਕੀਤੀ ਗਈ ਸੀ। ਸਟੂਡੈਂਟ ਡਾਇਰੈਕਟ ਸਟਰੀਮ ਵਿੱਚ ਨਤੀਜੇ ਜਲਦੀ ਪ੍ਰਾਪਤ ਕਰਦੇ ਸਨ ਅਤੇ ਇਸ ਲਈ ਸਟੂਡੈਂਟ ਡਾਇਰੈਕਟ ਸਟਰੀਮ ਵਧੇਰੇ ਪਸੰਦ ਕਰਦੇ ਸਨ। ਨਵੰਬਰ ਦੋ ਹਜ਼ਾਰ ਚੌਵੀ ਦੌਰਾਨ ਇਮੀਗ੍ਰੇਸ਼ਨ ਮਿਨਿਸਟਰੀ ਨੇ ਅਹਿਮ ਫੈਸਲਾ ਲੈਂਦਿਆਂ ਕਾਲਜ ਬਦਲਣ ਵਾਲੇ ਨਵੇਂ ਨਿਯਮਾਂ ਦਾ ਵੀ ਐਲਾਨ ਕਰਦਿਆਂ ਕਿਹਾ ਸੀ ਕਿ ਸਟੂਡੈਂਟ ਬਿਨਾਂ ਸਟੱਡੀ ਪਰਮਿਟ ਦੀ ਅਰਜ਼ੀ ਦਿੱਤੇ ਕਾਲਜ ਨਹੀਂ ਬਦਲ ਸਕਣਗੇ। ਫੈਡਰਲ ਸਰਕਾਰ ਵੱਲੋਂ ਚੌਵੀ ਦਸੰਬਰ ਤੋਂ ਫਲੈਗ ਪੋਲਿੰਗ ਸੇਵਾਵਾਂ ਨੂੰ ਵੀ ਬੰਦ ਕਰਨ ਦਾ ਐਲਾਨ ਕੀਤਾ ਗਿਆ, ਜਿਸ ਨਾਲ ਬਾਰਡਰ ਤੋਂ ਸਟੱਡੀ ਪਰਮਿਟ 'ਚ ਵਾਧੇ ਅਤੇ ਸਟੱਡੀ ਪੂਰੀ ਹੋਣ ਤੋਂ ਬਾਅਦ ਵਰਕ ਪਰਮਿਟ ਲੈਣ ਦੇ ਲਈ ਜੋ ਆਪਸ਼ਨ ਸੀ ਉਹ ਬੰਦ ਹੋ ਗਈ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਮੁਤਾਬਕ ਜਦੋਂ ਕੋਈ ਵਿਅਕਤੀ ਕੈਨੇਡਾ ਛੱਡ ਕੇ ਬਾਰਡਰ ਰਾਹੀਂ ਚੌਵੀ ਘੰਟੇ ਦੇ ਅੰਦਰ ਅੰਦਰ ਇਮੀਗ੍ਰੇਸ਼ਨ ਸੇਵਾਵਾਂ ਲਈ ਮੁੜ ਤੋਂ ਕੈਨੇਡਾ ਦਾਖਲ ਹੁੰਦੇ ਆ ਤਾਂ ਇਸ ਨੂੰ ਫਲੈਗ ਪੋਲਿੰਗ ਕਿਹਾ ਜਾਂਦਾ ਹੈ। ਪਰ ਇਸ ਦੇ ਬਾਅਦ ਹੁਣ ਇਹ ਵੀ ਬੰਦ ਹੈ ਤੇ ਇਸ ਸੰਭਾਵਨਾਵਾਂ ਨੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਕੈਨੇਡਾ 'ਚ ਆਉਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਰਿਕਾਰਡ ਲੋ ਹੋਏਗੀ, ਕਿਉਂਕਿ ਇਮੀਗ੍ਰੇਸ਼ਨ ਨੂੰ ਲੈ ਕੇ ਮੁਲਕ 'ਚ ਪਿਛਲੇ ਸਮੇਂ ਦੌਰਾਨ ਅਜੀਬ ਜਿਹੀ ਬਹਿਸ ਚੱਲੀ ਹੋਈ ਹੈ, ਜਿਸ ਕਾਰਨ ਫੈਡਰਲ ਸਰਕਾਰ ਵੱਲੋਂ ਇੰਟਰਨੈਸ਼ਨਲ ਸਟੂਡੈਂਟਸ ਪ੍ਰੋਗਰਾਮ ਨੂੰ ਕੈਪ ਕੀਤਾ ਗਿਆ ਸੀ। ਪਰ ਮਾਹਰਾਂ ਦਾ ਮੰਨਣਾ ਹੈ ਕਿ ਜਿਸ ਢੰਗ ਦੇ ਨਾਲ ਕੈਨੇਡੀਅਨ ਆਬਾਦੀ ਦੇ ਵਿੱਚ ਸੀਨੀਅਰਸ ਦੀ ਗਿਣਤੀ ਵੱਧ ਰਹੀ ਹੈ ਤਾਂ ਮੁਲਕ ਦੀ ਇਕਨੋਮੀ ਨੂੰ ਚਲਾਉਣ ਦੇ ਲਈ ਇਮੀਗ੍ਰੇਸ਼ਨ ਦੇ ਉੱਪਰ ਆਪਣੀ ਨਿਰਭਰਤਾ ਕੈਨੇਡਾ ਨਹੀਂ ਘਟਾ ਸਕਦਾ, ਇਸ ਨੂੰ ਸੀਮਤ ਜ਼ਰੂਰ ਕਰ ਸਕਦਾ। ਹਾਊਸ ਆਫ ਕਾਮਨਸ ਦੇ ਸੈਸ਼ਨ ਅਤੇ ਫਾਲ ਵਿੱਚ ਸਰਕਾਰ ਵੱਲੋਂ ਪੇਸ਼ ਕੀਤੇ ਜਾਣ ਵਾਲੇ ਬਜਟ ਤੋਂ ਪਹਿਲਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਉਹਨਾਂ ਦੀ ਕੈਬਨਿਟ ਵੱਲੋਂ ਲਗਾਤਾਰ ਦੋ ਦਿਨ ਬੰਦ ਦਰਵਾਜ਼ਿਆਂ 'ਚ ਮੀਟਿੰਗ ਕੀਤੀ ਗਈ, ਜਿਸ ਮੌਕੇ ਪਾਰਲੀਮੈਂਟ ਵਿੱਚ ਜਾਣ ਤੋਂ ਪਹਿਲਾਂ ਸਰਕਾਰ ਦਾ ਰੁਖ ਕਿਸ ਢੰਗ ਦਾ ਹੋਵੇਗਾ ਇਸ ਬਾਰੇ ਚਰਚਾ ਕੀਤੀ ਗਈ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਗਾਏ ਟੈਰਿਫਸ ਤੋਂ ਬਾਅਦ ਆਟਵਾ ਵੱਲੋਂ ਕਿਸ ਖੇਤਰਾਂ ਵਿੱਚ ਇਨਵੈਸਟ ਕੀਤਾ ਜਾਣਾ ਹੈ ਅਤੇ ਇੰਡਸਟਰੀਅਲ ਇਨਵੈਸਟਮੈਂਟ ਕਿਸ ਢੰਗ ਦੀ ਹੋਏਗੀ, ਇਸ ਬਾਰੇ ਚਰਚਾ ਕੀਤੀ ਗਈ, ਕਿਉਂਕਿ ਸੰਭਾਵਨਾ ਹੈ ਕਿ ਫੈਡਰਲ ਸਰਕਾਰ ਅਕਤੂਬਰ ਵਿੱਚ ਆਪਣਾ ਬਜਟ ਟੇਬਲ ਕਰੇਗੀ, ਕਿਉਂਕਿ ਸੰਭਾਵਨਾਵਾਂ ਇਹ ਵੀ ਹਨ ਕਿ ਸਰਕਾਰ ਇਕਨੋਮੀ ਨੂੰ ਬੂਸਟ ਕਰਨ ਲਈ ਵੱਡੀ ਇਨਵੈਸਟਮੈਂਟ ਕਰ ਸਕਦੀ ਹੈ। ਕੰਜ਼ਰਵੇਟਿਵ ਲੀਡਰ ਪੀਰੇ ਪੋਲੀਅਵ ਨੇ ਕਿਹਾ ਕਿ ਪ੍ਰਧਾਨ ਮੰਤਰੀ ਕਾਰਨੀ ਡੈਫਿਸਿਟ ਦਾ ਬਲੂਨ ਬਣਾਉਣਗੇ, ਜੋ ਕਿ ਕੈਨੇਡੀਅਨਸ ਨੂੰ ਅਖੀਰ ਦੇ ਵਿੱਚ ਮਹਿੰਗਾ ਪਏਗਾ ਅਤੇ ਇਹ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੋਂ ਵੀ ਜ਼ਿਆਦਾ ਹੋਏਗਾ। ਪੋਲਿਸਟਰ ਜੀਨ ਮਾਰਕ ਲੇਗਰ, ਜਿਨ੍ਹਾਂ ਵੱਲੋਂ ਕੈਬਨਿਟ ਦੇ ਵਿੱਚ ਪ੍ਰੈਜੈਂਟੇਸ਼ਨ ਦਿੱਤੀ ਗਈ ਸੀ ਕਿ ਸਰਕਾਰ ਦੀ ਪ੍ਰਾਇਓਰਟੀ ਕੀ ਹੋਣੀ ਚਾਹੀਦੀ ਹੈ, ਉਹਨਾਂ ਕਿਹਾ ਕਿ ਇਸ ਸਮੇਂ ਕੈਨੇਡੀਅਨ ਲਈ ਅਮਰੀਕੀ ਟੈਰਿਫ ਚੌਥੇ ਨੰਬਰ ਦਾ ਕੰਸਰਨ ਨੇ। ਲੋਕਾਂ ਲਈ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਵਧੀ ਹੋਈ ਕਾਸਟ ਆਫ ਲਿਵਿੰਗ ਬਣੀ ਹੋਈ ਹੈ। ਸੋ ਕੈਬਨਿਟ ਮੀਟਿੰਗ ਦੇ ਵਿੱਚ ਸਰਕਾਰ ਦੇ ਵੱਲੋਂ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਵਿੱਚ ਕਿਸ ਢੰਗ ਦੇ ਫੰਡਿੰਗ ਐਲਾਨੀ ਜਾਏਗੀ, ਉਸ ਬਾਰੇ ਵੀ ਚਰਚਾ ਕੀਤੀ ਗਈ ਹੈ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਦੇ ਵੱਲੋਂ ਆਪਣਾ ਪਹਿਲਾ ਬਜਟ ਟੇਬਲ ਕਰਨ ਦੇ ਸਮੇਂ ਬਜਟ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਏਗਾ, ਭਾਵ ਕਿ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਉੱਪਰ ਜੋ ਸਰਕਾਰ ਦੀ ਸਪੈਂਡਿੰਗ ਹੈ ਉਸ ਨੂੰ ਵੱਖਰੇ ਰੂਪ ਦੇ ਵਿੱਚ ਤੇ ਜੋ ਆਪਰੇਸ਼ਨਲ ਖਰਚੇ ਨੇ ਉਹਨਾਂ ਨੂੰ ਵੱਖਰੇ ਰੂਪ ਦੇ ਵਿੱਚ ਦਰਸਾਇਆ ਜਾਏਗਾ। ਤੇ ਨਾਲੋਂ ਨਾਲ ਸਰਕਾਰ ਇਹ ਵੀ ਗੱਲ ਕਹਿ ਰਹੀ ਹੈ ਕਿ ਕੈਨੇਡੀਅਨ ਇਕਨੋਮੀ ਨੂੰ ਨਵੀਂ ਦਿਸ਼ਾ ਦੇਣ ਦਾ ਸਮਾਂ ਆ ਗਿਆ ਹੈ, ਜਿਸ ਲਈ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਉੱਪਰ ਵੱਡੀ ਇਨਵੈਸਟਮੈਂਟ ਕੀਤੀ ਜਾਏਗੀ। ਉਸ ਵਿੱਚ ਪੋਰਟਸ ਦੀ ਕੈਪੈਸਿਟੀ ਨੂੰ ਵਧਾਉਣਾ ਅਤੇ ਪਾਈਪਲਾਈਨਸ ਵੀ ਸ਼ਾਮਲ ਹੋ ਸਕਦੀਆਂ ਨੇ, ਕਿਉਂਕਿ ਬੀਤੇ ਦਿਨੀ ਯੂਰਪ ਦੇ ਵਿੱਚ ਆਪਣੇ ਦੌਰੇ ਦੇ ਦੌਰਾਨ ਪ੍ਰਧਾਨ ਮੰਤਰੀ ਦੇ ਵੱਲੋਂ ਐਨਰਜੀ ਸੈਕਟਰ ਦੇ ਉੱਪਰ ਖਾਸ ਕਰਕੇ ਫੋਕਸ ਕੀਤਾ ਗਿਆ ਸੀ, ਕਿਉਂਕਿ ਯੂਰਪ ਦੇ ਬਹੁਤ ਸਾਰੇ ਮੁਲਕ ਅਜਿਹੇ ਨੇ ਜੋ ਕਿ ਕੈਨੇਡੀਅਨ ਐਨਰਜੀ ਦੇ ਇੱਛੁਕ ਨੇ, ਖਾਸ ਕਰਕੇ ਐਲ ਐਨ ਜੀ ਦੇ ਵਿੱਚ ਸਭ ਵੱਲੋਂ ਆਪਣੀ ਇੱਛਾ ਜ਼ਾਹਿਰ ਕੀਤੀ ਗਈ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਆਫਿਸ ਨੇ ਜਾਣਕਾਰੀ ਦਿੱਤੀ ਹੈ ਕਿ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਦੇ ਨਾਲ ਪਾਰਲੀਮੈਂਟਰੀ ਸੈਕਟਰੀ ਕੋਡੀ ਬਲੋਇਸ ਚੀਨ ਜਾਣਗੇ ਤੇ ਇਹ ਦੌਰਾ ਇਸ ਹਫ਼ਤੇ ਦੇ ਅੰਤ ਵਿੱਚ ਹੋਏਗਾ। ਇਹ ਟ੍ਰੇਡ ਮਿਸ਼ਨ ਤਿੰਨ ਦਿਨਾਂ ਦਾ ਹੋਏਗਾ, ਜੋ ਕਿ ਸ਼ਨੀਵਾਰ ਨੂੰ ਸ਼ੁਰੂ ਹੋਏਗਾ, ਜਿੱਥੇ ਕਿ ਉਹਨਾਂ ਵੱਲੋਂ ਚਾਈਨੀਜ਼ ਅਫੀਸ਼ੀਅਲਸ ਦੇ ਨਾਲ ਗੱਲਬਾਤ ਕੀਤੀ ਜਾਏਗੀ ਤਾਂ ਜੋ ਟ੍ਰੇਡ ਟੈਂਸ਼ਨਸ ਨੂੰ ਦੂਰ ਕੀਤਾ ਜਾ ਸਕੇ। ਇਸ ਦੇ ਬਾਅਦ ਇਸ ਮਾਮਲੇ ਵਿੱਚ ਕੀ ਚੀਨ ਵੱਲੋਂ ਕਿਹਾ ਜਾਂਦਾ ਹੈ, ਇਹ ਜ਼ਰੂਰ ਦੇਖਣਾ ਹੋਏਗਾ, ਕਿਉਂਕਿ ਚੀਨ ਵੱਲੋਂ ਕੈਨੇਡੀਅਨ ਕੈਨੋਲਾ ਪ੍ਰੋਡਕਟਸ ਦੇ ਉੱਪਰ ਪਚੱਤਰ ਪੁਆਇੰਟ ਅੱਠ ਪਰਸੈਂਟ ਟੈਰਿਫ ਪਿਛਲੇ ਮਹੀਨੇ ਲਗਾਏ ਗਏ ਸਨ, ਜਿਸ ਵਿੱਚ ਚੀਨ ਵੱਲੋਂ ਐਂਟੀ ਡੰਪਿੰਗ ਦੀ ਜਾਂਚ ਦੌਰਾਨ ਇਹ ਫੈਸਲਾ ਕੀਤਾ ਗਿਆ ਸੀ। ਚੀਨ ਦਾ ਤਰਕ ਸੀ ਕਿ ਕੈਨੇਡੀਅਨ ਫਾਰਮਰਜ਼, ਖਾਸ ਕਰਕੇ ਕੈਨੋਲਾ ਇੰਡਸਟਰੀ, ਸਰਕਾਰ ਤੋਂ ਸਬਸਿਡੀ ਲੈਂਦੀ ਹੈ ਅਤੇ ਉਸ ਦੀ ਮਦਦ ਨਾਲ ਚਾਈਨੀਜ਼ ਮਾਰਕੀਟ ਦੇ ਵਿੱਚ ਸਮਾਨ ਡੰਪ ਕਰ ਰਹੀ ਹੈ। ਪਰ ਮੰਨਿਆ ਜਾਂਦਾ ਹੈ ਕਿ ਕੈਨੇਡਾ ਵੱਲੋਂ ਚਾਈਨੀਜ਼ ਵਹੀਕਲ ਅਤੇ ਬੈਟਰੀਜ਼ ਉੱਤੇ ਲਗਾਏ ਗਏ ਸੌ ਫੀਸਦੀ ਟੈਰਿਫਸ ਕਾਰਨ ਇਹ ਕਦਮ ਚੀਨ ਵੱਲੋਂ ਚੁੱਕਿਆ ਗਿਆ। ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਪਹਿਲਾਂ ਵੀ ਫੈਡਰਲ ਸਰਕਾਰ ਨੂੰ ਕਹਿ ਚੁੱਕੇ ਨੇ ਕਿ ਚਾਈਨੀਜ਼ ਈਵੀਜ਼ ਦੇ ਉੱਪਰ ਆਟਵਾ ਨੂੰ ਟੈਰਿਫਸ ਖਤਮ ਕਰ ਦੇਣੇ ਚਾਹੀਦੇ ਨੇ। ਉਹਨਾਂ ਆਖਿਆ ਕਿ ਕੈਨੋਲਾ ਇੰਡਸਟਰੀ ਬਤਾਲੀ ਬਿਲੀਅਨ ਡਾਲਰ ਦੀ ਇੰਡਸਟਰੀ ਹੈ, ਜਿਹੜੀ ਕਿ ਦੋ ਲੱਖ ਨੌਕਰੀਆਂ ਪੈਦਾ ਕਰਦੀ ਹੈ ਅਤੇ ਇਸ ਸਮੇਂ ਚੀਨ ਕੈਨੇਡਾ ਦੀ ਕੈਨੋਲਾ ਦਾ ਇੱਕ ਵੱਡਾ ਕਸਟਮਰ ਹੈ। ਪਰ ਨਾਲੋਂ ਨਾਲ ਉਹਨਾਂ ਆਖਿਆ ਸੀ ਕਿ ਅਮਰੀਕਾ ਦੀ ਨਾਰਾਜ਼ਗੀ ਇਸ ਮਾਮਲੇ ਦੇ ਵਿੱਚ ਨਹੀਂ ਸਹੇੜਨੀ ਚਾਹੀਦੀ, ਸਰਕਾਰ ਨੂੰ ਕੋਈ ਨਾ ਕੋਈ ਰਸਤਾ ਜ਼ਰੂਰ ਕੱਢਣਾ ਚਾਹੀਦਾ। ਇਸ ਮੌਕੇ ਸਕਾਟ ਮੋ ਨੇ ਕਿਹਾ ਸੀ ਕਿ ਕੈਨੇਡੀਅਨ ਕੈਨੋਲਾ ਦਾ ਸਭ ਤੋਂ ਵੱਡਾ ਕਸਟਮਰ ਅਮਰੀਕਾ ਹੈ ਤੇ ਇਸ ਤੋਂ ਬਾਅਦ ਚਾਈਨਾ। ਨਾਲੋਂ ਨਾਲ ਕੈਨੋਲਾ ਟ੍ਰੇਡ ਨੂੰ ਡਿਵਰਸੀਫਾਈ ਕਰਨ ਦੇ ਲਈ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਕੁਝ ਪ੍ਰਾਈਵੇਟ ਮਾਰਕੀਟਸ ਅਤੇ ਹੋਰ ਮੁਲਕਾਂ ਦਾ ਰੁਖ ਵੀ ਕੀਤਾ ਜਾ ਰਿਹਾ। ਨਾਲੋਂ ਨਾਲ ਫੈਡਰਲ ਸਰਕਾਰ ਵੱਲੋਂ ਇਸ ਟੈਰਿਫਸ ਦੇ ਨਾਲ ਪ੍ਰਭਾਵਿਤ ਹੋਏ ਕੈਨੋਲਾ ਫਾਰਮਰਸ ਦੇ ਲਈ ਪੈਕੇਜ ਵੀ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕਈ ਕਦਮ ਚੁੱਕੇ ਜਾਣਗੇ। ਦੂਜੇ ਪਾਸੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਵੀ ਇੱਕ ਰੇਡੀਓ ਸ਼ੋਅ ਦੇ ਦੌਰਾਨ ਇਹ ਗੱਲ ਕਹੀ ਗਈ ਸੀ ਕਿ ਕੈਨੇਡਾ ਨੂੰ ਆਪਣੀ ਟ੍ਰੇਡ ਪਾਲਿਸੀ ਚੀਨ ਅਤੇ ਅਮਰੀਕਾ ਦੇ ਲਈ ਵੱਖੋ ਵੱਖਰੀ ਹੋਣੀ ਚਾਹੀਦੀ ਹੈ, ਭਾਵ ਕਿ ਦੋਵੇਂ ਮੁਲਕਾਂ ਦੇ ਨਾਲ ਵੱਖਰੇ ਤੌਰ ਤੇ ਡੀਲ ਕੀਤਾ ਜਾਵੇ। ਇਸ ਵਿੱਚ ਉਹਨਾਂ ਨੇ ਐਗਜ਼ਾਮਪਲ ਦਿੱਤੀ ਸੀ ਕਿ ਯੂਨਾਈਟਿਡ ਸਟੇਟਸ ਆਫ ਅਮਰੀਕਾ ਵੱਲੋਂ ਕੈਨੇਡਾ ਅਤੇ ਚੀਨ ਦੋਵੇਂ ਮਾਮਲਿਆਂ ਦੇ ਵਿੱਚ ਆਪਣੇ ਟ੍ਰੇਡ ਰਿਲੇਸ਼ਨਸ ਅਤੇ ਟ੍ਰੇਡ ਸਮਝੌਤੇ ਵੱਖਰੇ ਤੌਰ ਤੇ ਕੀਤੇ ਜਾਂਦੇ ਨੇ। ਪਰ ਕੈਨੇਡੀਅਨ ਸਰਕਾਰ ਪਿਛਲੇ ਸਮੇਂ ਦੌਰਾਨ ਇਹ ਕਹਿੰਦੀ ਰਹੀ ਹੈ ਕਿ ਇੱਥੋਂ ਦੀ ਆਟੋ ਇੰਡਸਟਰੀ ਨੂੰ ਬਚਾਉਣ ਦੇ ਲਈ ਇਹ ਜ਼ਰੂਰੀ ਹੈ ਕਿ ਚਾਈਨੀਜ਼ ਈਵੀਜ਼ ਦੇ ਉੱਪਰ ਸੌ ਪਰਸੈਂਟ ਟੈਰਿਫ ਲਗਾਇਆ ਜਾਵੇ, ਕਿਉਂਕਿ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਸੀ, ਜਿਸ ਦੇ ਬਾਅਦ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੀ ਸਰਕਾਰ ਦੇ ਵੱਲੋਂ ਅਮਰੀਕਾ ਦੇ ਇਹਨਾਂ ਟੈਰਿਫਸ ਨੂੰ ਬਰਾਬਰਤਾ ਕਰਦੇ ਹੋਏ ਚਾਈਨੀਜ਼ ਈਵੀਜ਼ ਤੇ ਸੌ ਪਰਸੈਂਟ ਟੈਰਿਫ ਲਗਾਏ ਗਏ ਸਨ। ਸਟੈਟਿਸਟਿਕ ਕੈਨੇਡਾ ਨੇ ਵੀਰਵਾਰ ਨੂੰ ਦੱਸਿਆ ਕਿ ਜੁਲਾਈ ਮਹੀਨੇ ਕੁੱਲ ਐਕਸਪੋਰਟ ਵਿੱਚ ਕੁਝ ਵਾਧਾ ਹੋਣ ਕਰਕੇ ਕੈਨੇਡਾ ਦੇ ਟ੍ਰੇਡ ਡੈਫਿਸਿਟ ਦੇ ਵਿੱਚ ਕੁਝ ਕਮੀ ਆਈ ਹੈ। ਇਹ ਐਕਸਪੋਰਟ ਵਾਧਾ ਖਾਸ ਤੌਰ ਤੇ ਅਮਰੀਕਾ ਵੱਲ ਜਾਂਦੇ ਕਰੂਡ ਆਇਲ, ਪੈਸੇਂਜਰ ਵਹੀਕਲਸ ਦੇ ਐਕਸਪੋਰਟ ਕਰਕੇ ਹੋਇਆ। ਅੰਕੜੇ ਮੁਤਾਬਕ ਜੁਲਾਈ ਵਿੱਚ ਟ੍ਰੇਡ ਡੈਫਿਸਿਟ ਚਾਰ ਪੁਆਇੰਟ ਨੌਂ ਚਾਰ ਬਿਲੀਅਨ ਡਾਲਰ ਰਿਹਾ, ਜੋ ਕਿ ਪਿਛਲੇ ਮਹੀਨੇ ਦੇ ਪੰਜ ਪੁਆਇੰਟ ਨੌਂ ਅੱਠ ਬਿਲੀਅਨ ਡਾਲਰ ਤੋਂ ਘੱਟ ਹੈ। ਹਾਲਾਂਕਿ ਇਹ ਘਾਟਾ ਪਿਛਲੇ ਸਾਲ ਦੇ ਜੁਲਾਈ ਮਹੀਨੇ ਨਾਲੋਂ ਕਾਫੀ ਵੱਧ ਹੈ। ਜੁਲਾਈ ਮਹੀਨੇ ਦੌਰਾਨ ਐਕਸਪੋਰਟ ਪੁਆਇੰਟ ਨੌਂ ਪਰਸੈਂਟ ਵੱਧ ਕੇ ਇਕਸਠ ਪੁਆਇੰਟ ਅੱਠ ਛੇ ਬਿਲੀਅਨ ਡਾਲਰ ਤੇ ਪਹੁੰਚੇ ਨੇ, ਜਦਕਿ ਇੰਪੋਰਟਸ ਪੁਆਇੰਟ ਸੱਤ ਪਰਸੈਂਟ ਘਟ ਕੇ ਛਿਆਸਠ ਪੁਆਇੰਟ ਅੱਠ ਬਿਲੀਅਨ ਡਾਲਰ ਦਰਜ ਕੀਤੇ ਗਏ ਨੇ। ਰੋਇਟਰਸ ਵੱਲੋਂ ਪੁੱਛੇ ਗਏ ਮਾਹਰਾਂ ਨੇ ਅੰਦਾਜ਼ਾ ਲਗਾਇਆ ਕਿ ਟ੍ਰੇਡ ਡੈਫਿਸਿਟ ਚਾਰ ਪੁਆਇੰਟ ਸੱਤ ਪੰਜ ਬਿਲੀਅਨ ਹੋਵੇਗਾ, ਪਰ ਅਸਲ ਅੰਕੜਾ ਇਸ ਨਾਲੋਂ ਥੋੜਾ ਵੱਧ ਰਿਹਾ ਹੈ। ਇਹ ਲਗਾਤਾਰ ਛੇਵੀਂ ਵਾਰ ਹੈ ਜਦੋਂ ਕਿ ਟ੍ਰੇਡ ਡੈਫਿਸਿਟ ਹੈ ਜੋ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ ਉੱਤੇ ਲਗਾਏ ਗਏ ਟੈਰਿਫਾਂ ਤੋਂ ਬਾਅਦ ਸ਼ੁਰੂ ਹੋਇਆ ਸੀ, ਪਰ ਫਿਰ ਵੀ ਇਹ ਅਪ੍ਰੈਲ ਦੌਰਾਨ ਸੱਤ ਪੁਆਇੰਟ ਛੇ ਬਿਲੀਅਨ ਡਾਲਰ ਦੇ ਨਾਲ ਸਭ ਤੋਂ ਸਿਖਰ ਉੱਪਰ ਪਹੁੰਚਣ ਤੋਂ ਬਾਅਦ ਹੁਣ ਹੇਠਾਂ ਨੂੰ ਆ ਰਿਹਾ ਹੈ। ਟਰੰਪ ਦੇ ਟੈਰਿਫ ਕਰਕੇ ਕਈ ਕੰਪਨੀਆਂ ਨੂੰ ਆਪਣੀ ਸਪਲਾਈ ਚੇਨਸ ਬਦਲਣੀਆਂ ਪਈਆਂ ਨੇ ਤੇ ਹੋਰ ਮਾਰਕੀਟਸ ਐਕਸਪਲੋਰ ਕਰਨੀਆਂ ਪਈਆਂ ਨੇ। ਇਸ ਕਾਰਨ ਦੋਹਾਂ ਦੇਸ਼ਾਂ ਵਿਚਕਾਰ ਵਪਾਰਕ ਸੰਤੁਲਨ ਵਿਗੜ ਗਿਆ ਅਤੇ ਕੈਨੇਡਾ ਵਪਾਰ ਘਾਟੇ 'ਚ ਚਲਾ ਗਿਆ। ਫਿਰ ਵੀ ਅਮਰੀਕਾ ਵੱਲ ਐਕਸਪੋਰਟ ਪਿਛਲੇ ਤਿੰਨ ਮਹੀਨਿਆਂ ਤੋਂ ਵੱਧ ਰਹੇ ਨੇ। ਜੁਲਾਈ 'ਚ ਕੈਨੇਡਾ ਵੱਲੋਂ ਅਮਰੀਕਾ ਨੂੰ ਪੈਸੇਂਜਰ ਕਾਰਾਂ ਅਤੇ ਕਰੂਡ ਆਇਲ ਭੇਜਿਆ ਗਿਆ, ਜਿਸ ਕਾਰਨ ਐਕਸਪੋਰਟ 'ਚ ਪੰਜ ਪਰਸੈਂਟ ਦਾ ਵਾਧਾ ਹੋਇਆ, ਪਰ ਪਿਛਲੇ ਸਾਲ ਦੀ ਤੁਲਨਾ ਵਿੱਚ ਅਮਰੀਕਾ ਨੂੰ ਐਕਸਪੋਰਟ ਹਾਲੇ ਵੀ ਦਸ ਪਰਸੈਂਟ ਤੋਂ ਹੇਠਾਂ ਹੈ। ਉਸ ਸਮੇਂ ਅਮਰੀਕਾ ਤੋਂ ਇੰਪੋਰਟ ਵਿੱਚ ਵੀ ਕਮੀ ਆਈ ਹੈ। ਜੁਲਾਈ 'ਚ ਇਹ ਵੀ ਦੋ ਪੁਆਇੰਟ ਦੋ ਪਰਸੈਂਟ ਡਿੱਗਿਆ। ਐਨਰਜੀ ਪ੍ਰੋਡਕਟਸ ਚਾਰ ਪੁਆਇੰਟ ਦੋ ਪਰਸੈਂਟ ਵਧੇ ਨੇ ਅਤੇ ਗੱਡੀਆਂ, ਉਹਨਾਂ ਦੇ ਪਾਰਟਸ ਅਤੇ ਉਸ ਦੇ ਐਕਸਪੋਰਟਸ ਛੇ ਪੁਆਇੰਟ ਛੇ ਪਰਸੈਂਟ ਵਧੇ ਨੇ, ਪਰ ਮੈਟਲ ਅਤੇ ਹੋਰ ਮਿਨਰਲਸ ਦੇ ਐਕਸਪੋਰਟਸ ਦੇ ਵਿੱਚ ਕਮੀ ਆਈ ਹੈ, ਜਿਸ ਨਾਲ ਕੁੱਲ ਐਕਸਪੋਰਟਸ ਦਾ ਵਾਧਾ ਕਮਜ਼ੋਰ ਪੈ ਗਿਆ। ਅਲੂਮੀਨੀਅਮ, ਜਿਸ ਉੱਪਰ ਅਮਰੀਕਾ ਨੇ ਪੰਜਾਹ ਪਰਸੈਂਟ ਟੈਰਿਫ ਲਗਾਇਆ ਹੋਇਆ, ਉਸ ਤੇ ਐਕਸਪੋਰਟ ਜੁਲਾਈ ਦੇ ਵਿੱਚ ਤੀਹ ਪਰਸੈਂਟ ਤੋਂ ਵੱਧ ਘਟੇ ਨੇ। ਸਟੀਲ ਦੇ ਐਕਸਪੋਰਟ ਵੀ ਸਾਲ ਦੀ ਸ਼ੁਰੂਆਤ ਤੋਂ ਹੁਣ ਤੱਕ ਪੱਚੀ ਪਰਸੈਂਟ ਘਟੇ ਨੇ। ਅਮਰੀਕਾ ਤੋਂ ਇਲਾਵਾ ਹੋਰ ਦੇਸ਼ਾਂ ਵੱਲ ਐਕਸਪੋਰਟ ਵੀ ਅੱਠ ਪੁਆਇੰਟ ਛੇ ਪਰਸੈਂਟ ਹੇਠਾਂ ਨੂੰ ਆਏ ਨੇ, ਜਿਸ ਗਿਰਾਵਟ ਦਾ ਲਗਾਤਾਰ ਇਹ ਦੂਜਾ ਮਹੀਨਾ ਰਿਹਾ। ਇਸ ਤੋਂ ਇਲਾਵਾ ਅਮਰੀਕਾ ਤੋਂ ਬਿਨਾਂ ਹੋਰ ਦੇਸ਼ਾਂ ਤੋਂ ਇੰਪੋਰਟ ਇੱਕ ਪੁਆਇੰਟ ਤਿੰਨ ਪਰਸੈਂਟ ਵਧੇ ਨੇ। ਇਹਨਾਂ ਅੰਕੜਿਆਂ ਦੇ ਆਉਣ ਦੇ ਤੁਰੰਤ ਬਾਅਦ ਕੈਨੇਡੀਅਨ ਡਾਲਰ ਪੁਆਇੰਟ ਦੋ ਇੱਕ ਪਰਸੈਂਟ ਘਟ ਗਿਆ, ਜਿਸ ਦੀ ਕੀਮਤ ਬਹੱਤਰ ਪੁਆਇੰਟ ਤਿੰਨ ਚਾਰ ਅਮਰੀਕੀ ਸੈਂਟ ਹੋ ਗਈ ਹੈ। ਤਾਜ਼ਾ ਜੀਡੀਪੀ ਦੇ ਅੰਕੜੇ ਵੀ ਆ ਚੁੱਕੇ ਨੇ, ਜਿਨ੍ਹਾਂ ਮੁਤਾਬਕ ਕੈਨੇਡਾ ਦੀ ਇਕਨੋਮੀ ਇੱਕ ਪੁਆਇੰਟ ਛੇ ਪਰਸੈਂਟ ਸੁੰਗੜੀ ਹੈ। ਇਹ ਦੇਖਦਿਆਂ ਬਾਜ਼ਾਰਾਂ ਦੇ ਵਿੱਚ ਇਹ ਉਮੀਦ ਵੱਧ ਗਈ ਹੈ ਕਿ ਸਤਾਰਾਂ ਸਤੰਬਰ ਨੂੰ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਇੱਕ ਹੋਰ ਕਟੌਤੀ ਕੀਤੀ ਜਾ ਸਕਦੀ ਹੈ, ਕਿਉਂਕਿ ਇਸ ਸਮੇਂ ਲੇਬਰ ਮਾਰਕੀਟ ਵੀ ਕਮਜ਼ੋਰ ਹੈ, ਇੰਪੋਰਟ ਐਕਸਪੋਰਟ ਤੇ ਫਰਕ ਪੈ ਰਿਹਾ ਤੇ ਇਕਨੋਮੀ ਸ਼ਰਿੰਕ ਹੋ ਰਹੀ ਹੈ, ਜਿਸ ਕਾਰਨ ਬੈਂਕ ਇੰਟਰਸਟ ਰੇਟ ਘੱਟ ਕਰਨ ਵੱਲ ਵੱਧ ਸਕਦਾ ਹੈ। ਅਮਰੀਕੀ ਅਟਾਰਨੀ ਜਨਰਲ ਪੈਮ ਬੌਂਡੀ ਦਾ ਕਹਿਣਾ ਹੈ ਕਿ ਕੈਨੇਡਾ ਨਾਲ ਲੱਗਦੀ ਸਰਹੱਦ ਪਾਰ ਤੋਂ ਹਿਊਮਨ ਟ੍ਰੈਫਿਕਿੰਗ ਦੀ ਹਾਲਤ ਵਿਗੜਦੀ ਜਾ ਰਹੀ ਹੈ। ਅਮਰੀਕੀ ਅਟਾਰਨੀ ਜਨਰਲ ਦਾ ਇਹ ਬਿਆਨ ਇੱਕ ਹਫ਼ਤੇ ਬਾਅਦ ਆਇਆ, ਜਦੋਂ ਉਹਨਾਂ ਕੈਨੇਡਾ ਦੇ ਜਸਟਿਸ ਮਿਨਿਸਟਰ ਦੇ ਨਾਲ ਮੀਟਿੰਗ ਕੀਤੀ ਸੀ। ਇਸ ਮੌਕੇ ਕੈਨੇਡਾ ਤੇ ਅਮਰੀਕਾ ਵੱਲੋਂ ਸਾਂਝੀਆਂ ਤਰਜੀਹਾਂ ਉੱਤੇ ਕੰਮ ਕੀਤਾ ਜਾਣਾ ਸੀ, ਜਿਨ੍ਹਾਂ ਵੱਲੋਂ ਟੈਂਪਾ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਇਹ ਗੱਲ ਆਖੀ ਗਈ, ਜਿੱਥੇ ਉਹਨਾਂ ਹਿਊਮਨ ਟ੍ਰੈਫਿਕਿੰਗ ਨਾਲ ਨਜਿੱਠਣ ਲਈ ਕਦਮ ਚੁੱਕਣ ਦੀ ਦਾਅਵਾ ਵੀ ਕੀਤਾ। ਅਟਾਰਨੀ ਜਨਰਲ ਬੌਂਡੀ ਵੱਲੋਂ ਜਸਟਿਸ ਮਿਨਿਸਟਰ ਸ਼ੌਨ ਫਰੇਜ਼ਰ ਅਤੇ Canadian public safety minister Gary ਆਨੰਦਸਾਂਗਰੀ ਦੇ ਨਾਲ ਫੈਂਟਨਲ ਕ੍ਰਾਈਸਿਸ ਅਤੇ ਬਾਰਡਰ ਸਿਕਿਉਰਿਟੀ ਵਾਲੇ ਸਾਂਝੇ ਐਫਰਟਸ ਸੰਬੰਧੀ ਗੱਲਬਾਤ ਕੀਤੀ ਗਈ ਸੀ। ਇਹ ਮੀਟਿੰਗ ਅਮਰੀਕੀ ਟੈਰਿਫਸ ਤੋਂ ਛੋਟ ਹਾਸਲ ਕਰਨ ਦੇ ਲਈ ਕੋਸ਼ਿਸ਼ ਸੀ। ਬੇਸ਼ੱਕ ਜੂਨ ਦੇ ਵਿੱਚ ਬਾਰਡਰ ਸਿਕਿਉਰਿਟੀ ਵਧਾਉਣ ਦੇ ਲਈ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਨਵੈਸਟਮੈਂਟ ਦਾ ਐਲਾਨ ਵੀ ਕੀਤਾ ਗਿਆ ਸੀ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਅਹੁਦਾ ਸੰਭਾਲਣ ਤੋਂ ਬਾਅਦ ਲਗਾਤਾਰ ਇਹ ਗੱਲ ਆਖੀ ਗਈ ਸੀ ਕਿ ਕੈਨੇਡਾ ਤੋਂ ਵੀ ਮੈਕਸੀਕੋ ਦੀ ਤਰ੍ਹਾਂ ਫੈਂਟਾਨਿਲ ਅਤੇ ਹਿਊਮਨ ਟ੍ਰੈਫਿਕਿੰਗ ਹੋ ਰਹੀ ਹੈ ਤੇ ਕੈਨੇਡੀਅਨ ਸਰਕਾਰ ਇਸ ਦੇ ਲਈ ਕੋਈ ਕਦਮ ਨਹੀਂ ਚੁੱਕ ਰਹੀ। ਅਤੇ ਜਦੋਂ ਰਾਸ਼ਟਰਪਤੀ ਟਰੰਪ ਵੱਲੋਂ ਕੈਨੇਡਾ ਦੇ ਉੱਪਰ ਪੈਂਤੀ ਪਰਸੈਂਟ ਟੈਰਿਫ ਪ੍ਰਭਾਵੀ ਕੀਤੇ ਗਏ ਸਨ, ਤਾਂ ਉਸ ਮੌਕੇ ਵੀ ਉਹਨਾਂ ਇਸ ਬਾਰਡਰ ਕ੍ਰਾਈਸਿਸ ਦਾ ਜ਼ਿਕਰ ਕੀਤਾ ਸੀ। ਬੇਸ਼ੱਕ ਮੈਕਸੀਕੋ ਦੇ ਮੁਕਾਬਲੇ ਕੈਨੇਡਾ ਦੇ ਬਾਰਡਰ ਤੋਂ ਫੜੇ ਜਾਣ ਵਾਲੇ ਜਾਂ ਜਾਣ ਵਾਲੇ ਡਰੱਗਸ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਹੈ। ਪਰ ਇਸ ਦੇ ਇਲਾਵਾ ਟਰੰਪ ਐਡਮਿਨਿਸਟ੍ਰੇਸ਼ਨ ਤੇ ਰਾਸ਼ਟਰਪਤੀ ਟਰੰਪ ਲਗਾਤਾਰ ਇਸ ਮੁੱਦੇ ਦੇ ਉੱਪਰ ਗੱਲਬਾਤ ਕਰ ਰਹੇ ਨੇ ਅਤੇ ਉਹਨਾਂ ਦੇ ਵੱਲੋਂ ਟੈਰਿਫਸ ਪਿੱਛੇ ਵੀ ਇਸੇ ਕਾਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਪਰ ਹੁਣ ਇੱਕ ਵਾਰ ਫਿਰ ਤੋਂ ਅਮਰੀਕੀ ਅਟਾਰਨੀ ਜਨਰਲ ਦੇ ਵੱਲੋਂ ਹਿਊਮਨ ਟ੍ਰੈਫਿਕਿੰਗ ਦੇ ਮੁੱਦੇ ਦੇ ਉੱਪਰ ਕੈਨੇਡਾ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ, ਪਰ ਦੂਜੇ ਪਾਸੇ ਫੈਡਰਲ ਸਰਕਾਰ ਦੇ ਵੱਲੋਂ ਬਾਰਡਰ ਦੇ ਉੱਪਰ ਸੁਰੱਖਿਆ ਵਧਾਉਣ ਦੇ ਲਈ ਜੋ ਫੰਡਿੰਗ ਦਾ ਐਲਾਨ ਕੀਤਾ ਗਿਆ, ਉਹ ਕਿੰਨੀ ਕੁ ਕਾਰਗਰ ਸਾਬਤ ਹੁੰਦੀ ਹੈ ਤੇ ਨਾਲੋਂ ਨਾਲ ਅਮਰੀਕਾ ਨੂੰ ਕਨਵਿੰਸ ਕਰਨ ਦੇ ਵਿੱਚ ਫੈਡਰਲ ਮਿਨਿਸਟਰਸ ਕਿੰਨੇ ਕੁ ਕਾਮਯਾਬ ਹੁੰਦੇ ਨੇ, ਇਹ ਜ਼ਰੂਰ ਦੇਖਣਾ ਹੋਵੇਗਾ, ਕਿਉਂਕਿ ਅਮਰੀਕਾ ਦੇ ਵੱਲੋਂ ਲਗਾਏ ਗਏ ਟੈਰਿਫਸ ਦੇ ਨਾਲ ਕੈਨੇਡੀਅਨ ਬਿਜ਼ਨੈਸਸ ਲਗਾਤਾਰ ਹਿੱਟ ਹੋ ਰਹੇ ਨੇ। ਖਾਸ ਕਰਕੇ ਜਦੋਂ lumber, aluminium, steel, copper industry ਦੀ ਗੱਲ ਕੀਤੀ ਜਾਂਦੀ ਹੈ ਤੇ ਆਟੋਮੋਬਾਈਲ, ਇਸ ਵਿੱਚ ਕਾਫੀ ਅਸਰ ਦਿਖਾਈ ਦੇ ਰਿਹਾ। ਬੀਤੇ ਦਿਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਵੀ ਅਮਰੀਕੀ ਰਾਸ਼ਟਰਪਤੀ ਦੇ ਨਾਲ ਟੈਰਿਫ ਸੰਬੰਧੀ ਗੱਲਬਾਤ ਕੀਤੀ ਗਈ ਸੀ। ਬੇਸ਼ੱਕ ਉਹਨਾਂ ਗੱਲਬਾਤ ਨੂੰ ਸਹੀ ਦਿਸ਼ਾ ਦੇ ਵਿੱਚ ਚੰਗੀ ਦੱਸਿਆ, ਪਰ ਜਲਦੀ ਕੋਈ ਤਬਦੀਲੀ ਆਉਣ ਦੀ ਗੱਲ ਨਹੀਂ ਕੀਤੀ। ਇਮੀਗ੍ਰੇਸ਼ਨ ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਵੱਡਾ ਮੁੱਦਾ ਬਣਿਆ ਰਿਹਾ ਹੈ ਤੇ ਲਗਾਤਾਰ ਇਮੀਗ੍ਰੇਸ਼ਨ ਨੂੰ ਲੈ ਕੇ ਵੱਖ-ਵੱਖ ਲੀਡਰਾਂ ਦੇ ਵੱਲੋਂ ਚਰਚਾਵਾਂ ਤੇ ਬਿਆਨਬਾਜ਼ੀ ਜਾਰੀ ਰਹਿੰਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਫੈਡਰਲ ਸਰਕਾਰ ਨੂੰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਬੰਦ ਕਰਨ ਜਾਂ ਫਿਰ ਇਸ ਵਿੱਚ ਵੱਡੇ ਸੁਧਾਰ ਕਰਨ ਦੀ ਮੰਗ ਕੀਤੀ ਹੈ। ਉਹਨਾਂ ਅੱਜ ਕਿਹਾ ਹੈ ਕਿ B C ਵਿੱਚ ਅਜਿਹਾ ਇਮੀਗ੍ਰੇਸ਼ਨ ਸਿਸਟਮ ਨਹੀਂ ਹੋ ਸਕਦਾ ਜੋ ਕਿ ਇੱਥੋਂ ਦੇ ਯੰਗਸਟਰਸ ਦੀਆਂ ਨੌਕਰੀਆਂ ਖੋਹ ਲਵੇ ਅਤੇ ਲੋਕ ਫੂਡ ਬੈਂਕ ਵੱਲ ਜਾਣ ਦੇ ਲਈ ਬੇਵੱਸ ਹੋ ਜਾਣ। ਈਬੀ ਨੇ ਕਿਹਾ ਹੈ ਕਿ B C ਲਈ ਮਹੱਤਵਪੂਰਨ ਫਾਈਨੈਂਸ਼ੀਅਲ ਬਰਡਨ ਦਾ ਸਾਹਮਣਾ ਕਰਨ ਦਾ ਇੱਕ ਕਾਰਨ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਉੱਚ ਦਰ ਵੀ ਹੈ, ਜਿਸ ਦੀ ਮੁੱਖ ਵਜ੍ਹਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੈ ਅਤੇ ਇੰਟਰਨੈਸ਼ਨਲ ਸਟੂਡੈਂਟਸ ਪ੍ਰੋਗਰਾਮ ਦੇ ਨਾਲ ਵੀ ਇਸ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ। ਪ੍ਰੀਮੀਅਰ ਨੇ ਕਿਹਾ ਕਿ ਉਹ ਇਸ ਮੁੱਦੇ ਵਿੱਚ ਦਿਲਚਸਪੀ ਰੱਖਣ ਵਾਲੇ ਪ੍ਰੋਵਿੰਸਾਂ ਦੇ ਨਾਲ ਬੈਠਕ ਕਰਨ ਨੂੰ ਤਿਆਰ ਨੇ, ਤਾਂ ਜੋ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਅਤੇ ਇਸ ਦੇ ਹਾਊਸਿੰਗ ਤੇ ਸਕੂਲਾਂ ਉੱਤੇ ਪੈਣ ਵਾਲੇ ਪ੍ਰਭਾਵ ਬਾਰੇ ਗੰਭੀਰਤਾ ਦੇ ਨਾਲ ਗੱਲਬਾਤ ਕੀਤੀ ਜਾ ਸਕੇ। ਸੋ ਸਿਰਫ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਹੀ ਨਹੀਂ, ਇਸ ਤੋਂ ਪਹਿਲਾਂ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰੇ ਪੋਲੀਐਵ ਵੀ ਅਜਿਹੀ ਗੱਲ ਦੋ ਵਾਰ ਕਰ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਇਹ ਮੰਗ ਕੀਤੀ ਗਈ ਕਿ ਫੈਡਰਲ ਸਰਕਾਰ ਨੂੰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਬੰਦ ਕਰ ਦੇਣਾ ਚਾਹੀਦਾ, ਜਿਸ ਵਿੱਚ ਉਹਨਾਂ ਤਰਕ ਦਿੱਤਾ ਸੀ ਕਿ ਇਸ ਦੇ ਨਾਲ ਕੈਨੇਡੀਅਨ ਨੌਜਵਾਨਾਂ ਦੀਆਂ ਨੌਕਰੀਆਂ ਜਾ ਰਹੀਆਂ ਨੇ, ਕਿਉਂਕਿ ਕੁਝ ਬਿਜ਼ਨੈਸਸ ਘੱਟ ਤਨਖਾਹ ਦੇ ਉੱਪਰ ਟੈਂਪਰੇਰੀ ਫੋਰਨ ਵਰਕਰਸ ਨੂੰ ਹਾਇਰ ਕਰ ਰਹੇ ਨੇ, ਜੋ ਕਿ ਸਿੱਧੇ ਰੂਪ ਦੇ ਵਿੱਚ ਕੈਨੇਡੀਅਨਸ ਦੀ ਜੇਬ ਦੇ ਉੱਪਰ ਡਾਕਾ ਪੈ ਰਿਹਾ। ਨਾਲੋਂ ਨਾਲ ਉਹਨਾਂ ਇਹ ਮੰਗ ਵੀ ਕੀਤੀ ਸੀ ਕਿ ਫੈਡਰਲ ਸਰਕਾਰ ਨੂੰ ਟ੍ਰੇਨਿੰਗ ਅਤੇ ਹੋਰ ਪਾਸੇ ਵੱਲ ਕਦਮ ਵਧਾਉਣੇ ਚਾਹੀਦੇ ਨੇ, ਤਾਂ ਜੋ ਕੈਨੇਡੀਅਨਸ ਚੰਗੀ ਤਨਖਾਹ ਵਾਲੀਆਂ ਨੌਕਰੀਆਂ ਪ੍ਰਾਪਤ ਕਰ ਸਕਣ। ਦੂਜੇ ਪਾਸੇ ਫੈਡਰਲ ਇਮੀਗ੍ਰੇਸ਼ਨ ਮਿਨਿਸਟਰਸ ਦੇ ਵੱਲੋਂ ਪੀਰੇ ਪੋਲੀਐਵ ਦੀਆਂ ਟਿੱਪਣੀਆਂ ਤੋਂ ਬਾਅਦ ਇਹ ਗੱਲ ਆਖੀ ਗਈ ਸੀ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੀ ਕੈਨੇਡਾ ਦੇ ਵਿੱਚ ਜ਼ਰੂਰਤ ਹੈ, ਕਿਉਂਕਿ ਐਗਰੀਕਲਚਰ ਅਤੇ ਫਿਸ਼ਿੰਗ ਦੇ ਨਾਲ ਜੁੜੇ ਹੋਏ ਸੈਕਟਰ ਦੇ ਵਿੱਚ ਕੈਨੇਡੀਅਨਸ ਕੰਮ ਨਹੀਂ ਕਰਦੇ ਅਤੇ ਉੱਥੇ ਟੈਂਪਰੇਰੀ ਫੋਰਨ ਵਰਕਰਸ ਦੀ ਜ਼ਰੂਰਤ ਹੁੰਦੀ ਹੈ। ਪਰ ਨਾਲੋਂ ਨਾਲ ਉਹਨਾਂ ਇਹ ਦਾਅਵਾ ਵੀ ਕੀਤਾ ਸੀ ਕਿ ਸਰਕਾਰ ਦੇ ਵੱਲੋਂ ਇਸ ਪ੍ਰੋਗਰਾਮ ਨੂੰ ਸਟ੍ਰੀਮਲਾਈਨ ਕੀਤਾ ਜਾ ਰਿਹਾ ਹੈ, ਕਿਉਂਕਿ ਫੈਡਰਲ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਇਹ ਗੱਲਬਾਤ ਕਰ ਰਹੀ ਹੈ ਕਿ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ ਕੈਨੇਡੀਅਨ ਪਾਪੂਲੇਸ਼ਨ ਦੇ ਵਿੱਚੋਂ ਘਟਾਉਣੀ ਹੈ। ਇਸ ਦੇ ਲਈ ਕਈ ਕਦਮ ਵੀ ਚੁੱਕੇ ਗਏ। ਨਾਲੋਂ ਨਾਲ ਐਲਐਮਆਈਏ ਦੇ ਪਰਮਾਨੈਂਟ ਰੈਜ਼ੀਡੈਂਸੀ ਦੇ ਲਈ ਜੋ ਪੁਆਇੰਟਸ ਹੁੰਦੇ ਸਨ, ਉਹ ਵੀ ਫੈਡਰਲ ਸਰਕਾਰ ਦੇ ਵੱਲੋਂ ਖਤਮ ਕੀਤੇ ਗਏ ਸਨ। ਕੈਨੇਡਾ ਦੇ ਫਾਈਨਾਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਨੇ ਕਿਹਾ ਕਿ ਪਬਲਿਕ ਸਰਵਿਸ ਦੇ ਵਿੱਚ ਐਡਜਸਟਮੈਂਟਸ ਆਉਣ ਵਾਲੇ ਦਿਨਾਂ 'ਚ ਆਉਣਗੀਆਂ, ਕਿਉਂਕਿ ਸਰਕਾਰ ਫਾਲ ਦੇ ਵਿੱਚ ਬਜਟ ਪੇਸ਼ ਕਰਨ ਸਮੇਂ ਆਪਣੇ ਖਰਚੇ ਘਟਾਉਣਾ ਚਾਹੁੰਦੀ ਹੈ। ਫਾਈਨਾਂਸ ਮਿਨਿਸਟਰ ਨੇ ਸਾਰੇ ਆਪਣੇ ਕਲੀਗਸ ਨੂੰ ਆਪਣੇ ਆਪਣੇ ਡਿਪਾਰਟਮੈਂਟ ਦੇ ਵਿੱਚ ਆਪਰੇਸ਼ਨ ਖਰਚੇ ਅਗਲੇ ਤਿੰਨ ਸਾਲਾਂ 'ਚ ਪੰਦਰਾਂ ਪ੍ਰਤੀਸ਼ਤ ਘਟਾਉਣ ਦੇ ਲਈ ਕਿਹਾ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਸਰਕਾਰ ਪਬਲਿਕ ਸਰਵਿਸ ਦੇ ਵਿੱਚ ਛਾਂਟੀ ਕਰਕੇ ਅਜਿਹਾ ਕਰੇਗੀ, ਤਾਂ ਫਾਈਨਾਂਸ ਮਿਨਿਸਟਰ ਨੇ ਕਿਹਾ ਕਿ ਸਰਕਾਰ ਕੁਝ ਐਡਜਸਟਮੈਂਟਸ ਲੱਭੇਗੀ, ਪਰ ਉਹਨਾਂ ਆਖਿਆ ਕਿ ਕੋਵਿਡ ਸਮੇਂ ਪਬਲਿਕ ਸੈਕਟਰ ਦੇ ਵਿੱਚ ਵਾਧਾ ਸਸਟੇਨੇਬਲ ਨਹੀਂ ਸੀ, ਜਿਨ੍ਹਾਂ ਆਖਿਆ ਕਿ ਪਬਲਿਕ ਸੈਕਟਰ ਕੈਨੇਡੀਅਨਸ ਦੇ ਲਈ ਐਫੀਸ਼ੀਐਂਟ ਹੋਣਾ ਚਾਹੀਦਾ ਜਦੋਂ ਖਾਸ ਕਰਕੇ ਨੇਸ਼ਨ ਰੀਬਿਲਡਿੰਗ ਹੋ ਰਹੀ ਹੋਵੇ ਅਤੇ ਸਰਕਾਰ ਪਬਲਿਕ ਸਰਵੈਂਟਸ ਨੂੰ ਮਾਡਰਨ ਟੂਲਸ ਮੁਹੱਈਆ ਕਰਵਾਏਗੀ ਤਾਂ ਜੋ ਸਭ ਦਰੁਸਤ ਹੋਵੇ। ਸ਼ੈਂਪੇਨ ਨੇ ਕਿਹਾ ਕਿ ਕੈਨੇਡੀਅਨ ਇਕਨੋਮੀ ਨੂੰ ਉੱਨੀ ਸੌ ਪੰਤਾਲੀ ਦੀ ਤਰ੍ਹਾਂ ਮੁੜ ਅੱਗੇ ਵਧਾਉਣ ਦੀ ਜ਼ਰੂਰਤ ਹੈ, ਜਿਨ੍ਹਾਂ ਕਿਹਾ ਕਿ ਉੱਨੀ ਸੌ ਪੰਤਾਲੀ ਅਤੇ ਦੋ ਹਜ਼ਾਰ ਪੱਚੀ ਇੱਕੋ ਜਿਹੇ ਨੇ, ਕਿਉਂਕਿ ਉਸ ਸਮੇਂ ਵੀ ਵਾਰ ਤੋਂ ਬਾਅਦ ਕੈਨੇਡਾ ਨੇ ਇੰਡਸਟਰੀ ਅਤੇ ਕੰਸਟਰਕਸ਼ਨ ਦੇ ਵਿੱਚ ਬੂਮ ਲੈ ਕੇ ਆਂਦਾ ਸੀ ਅਤੇ ਹੁਣ ਵੀ ਸਰਕਾਰ ਅਜਿਹਾ ਕਰਨਾ ਚਾਹੁੰਦੀ ਹੈ। ਜਿਨ੍ਹਾਂ ਕਿਹਾ ਕਿ ਉੱਨੀ ਸੌ ਪੰਤਾਲੀ ਤੋਂ ਬਾਅਦ ਕੈਨੇਡਾ ਇੱਕ ਮਹਾਨ ਇੰਡਸਟਰੀਅਲ ਦੇਸ਼ ਬਣ ਕੇ ਸਾਹਮਣੇ ਆਇਆ ਤੇ ਹੁਣ ਵੀ ਨਵੀਂ ਟੈਕਨੋਲੋਜੀ, ਖਾਸ ਕਰ ਏ ਆਈ ਉੱਪਰ ਵਿਚਾਰ ਕੀਤਾ ਜਾ ਰਿਹਾ ਤਾਂ ਜੋ ਦੁਬਾਰਾ ਨੇਸ਼ਨ ਬਿਲਡ ਕੀਤਾ ਜਾ ਸਕੇ। ਹਾਲਾਂਕਿ ਉਹਨਾਂ ਕਿਹਾ ਕਿ ਪਬਲਿਕ ਸੈਕਟਰ ਦੇ ਵਿੱਚ ਜੌਬਸ ਜਾ ਸਕਦੀਆਂ ਨੇ ਜੇ ਸਰਕਾਰ ਖਰਚੇ ਟਾਈਟ ਕਰਦੀ ਹੈ ਤਾਂ, ਜਿਨ੍ਹਾਂ ਆਖਿਆ ਕਿ ਸਰਕਾਰ ਦੀ ਕੋਸ਼ਿਸ਼ ਟੈਕਨੋਲੋਜੀ ਯੂਜ਼ ਉੱਤੇ ਫੋਕਸ ਹੈ ਤਾਂ ਜੋ ਬਿਹਤਰ ਸਰਵਿਸਿਜ਼ ਪ੍ਰਦਾਨ ਕੀਤੀਆਂ ਜਾ ਸਕਣ। ਪਿਛਲੇ ਲੰਮੇ ਸਮੇਂ ਤੋਂ ਫੈਡਰਲ ਸਰਕਾਰ ਦੇ ਵੱਲੋਂ ਇਸ ਸੰਬੰਧੀ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ ਜੇਕਰ ਡਿਪਾਰਟਮੈਂਟਸ ਵੱਲੋਂ ਅਗਲੇ ਤਿੰਨ ਸਾਲਾਂ ਦੇ ਵਿੱਚ ਆਪਰੇਸ਼ਨਲ ਕਾਸਟ ਪੰਦਰਾਂ ਪਰਸੈਂਟ ਤੱਕ ਘਟਾਉਣੀ ਹੈ ਤਾਂ ਕੀ ਪਬਲਿਕ ਸਰਵਿਸ ਦੇ ਵਿੱਚ ਮੁਲਾਜ਼ਮਾਂ ਦੀ ਕਟੌਤੀ ਹੋ ਸਕਦੀ ਹੈ ਜਾਂ ਨਹੀਂ। ਬੇਸ਼ੱਕ ਅੱਜ ਫਾਈਨੈਂਸ ਮਿਨਿਸਟਰ ਨੇ ਇਸ ਸੰਬੰਧੀ ਇਸ਼ਾਰਾ ਕੀਤਾ ਹੈ ਕਿ ਜੇਕਰ ਸਰਕਾਰ ਬਜਟ ਟਾਈਟ ਕਰਦੀ ਹੈ ਤਾਂ ਇਹ ਕਟੌਤੀ ਸੰਭਵ ਹੈ, ਪਰ ਨਾਲੋਂ ਨਾਲ ਉਹਨਾਂ ਨੇ ਕੁਝ ਚੇਂਜਸ ਜਾਂ ਐਡਜਸਟਮੈਂਟ ਦੀ ਗੱਲ ਵੀ ਕੀਤੀ ਹੈ। ਪਰ ਦੂਜੇ ਪਾਸੇ ਫੈਡਰਲ EMPLOYEES ਦੀਆਂ ਯੂਨੀਅਨ ਇਸ ਸੰਬੰਧੀ ਲਗਾਤਾਰ ਆਵਾਜ਼ ਉਠਾ ਰਹੀਆਂ ਨੇ, ਜਿਨ੍ਹਾਂ ਦੇ ਵੱਲੋਂ ਵੈਨਕੂਵਰ ਦੇ ਵਿੱਚ ਵੀ ਇੱਕ ਰੈਲੀ ਕੀਤੀ ਗਈ ਸੀ, ਜਿੱਥੇ ਕਿ ਅਮਰੀਕਾ ਦੇ ਨਾਲ ਟ੍ਰੇਡ ਦੇ ਮਸਲੇ ਦੇ ਉੱਪਰ ਡਟਣ ਦੇ ਲਈ ਆਖਿਆ ਗਿਆ। ਦੂਜੇ ਪਾਸੇ ਪਬਲਿਕ ਸਰਵੈਂਟਸ ਇਹ ਗੱਲ ਵੀ ਕਹਿ ਰਹੇ ਨੇ ਕਿ ਪਹਿਲੇ ਸਟਾਫ ਦੀ ਕਟੌਤੀ ਹੈ, ਖਾਸ ਕਰਕੇ ਸੀਆਰਏ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸੀਆਰਏ ਦੇ ਵਿੱਚ ਫੋਨ ਕਾਲ ਦੇ ਰਾਹੀਂ ਲੰਮੀ ਵੇਟਿੰਗ ਤੋਂ ਕੈਨੇਡੀਅਨਸ ਪਰੇਸ਼ਾਨ ਨੇ, ਜਿਸ ਕਾਰਨ ਸੀਆਰਏ ਦੀ EMPLOYEES union ਦੇ ਵੱਲੋਂ ਕੈਨੇਡਾ ਔਨ ਹੋਲਡ ਨਾਂ ਦੀ ਇੱਕ ਮੁਹਿੰਮ ਚਲਾਉਣ ਦੀ ਗੱਲ ਵੀ ਆਖੀ ਗਈ ਸੀ। ਉਹਨਾਂ ਕਿਹਾ ਸੀ ਕਿ ਸਰਕਾਰ ਸੀਆਰਏ ਦੇ ਵਿੱਚ ਮੁਲਾਜ਼ਮਾਂ ਦੀ ਗਿਣਤੀ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਤੇ ਲਿਆਉਣਾ ਚਾਹੁੰਦੀ ਹੈ, ਜਿਸ ਦੇ ਨਾਲ ਸਰਵਿਸਿਜ਼ ਹੋਰ ਵਰਸਟ ਹੋ ਸਕਦੀਆਂ ਨੇ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਹੁਣ ਤੁਹਾਨੂੰ ਪਤਾ ਵੀ ਸਾਰਿਆਂ ਨੂੰ ਸਕੂਲ ਜਿਹੜੇ ਆ ਮੁੜ ਦੁਬਾਰਾ ਸ਼ੁਰੂ ਹੋ ਗਏ ਨੇ ਤੇ ਬੱਚਿਆਂ ਨੇ ਸਕੂਲੇ ਜਾਣਾ ਸ਼ੁਰੂ ਕਰ ਦਿੱਤਾ, ਪਰ ਐਤਕੀ ਮਾਰਚ ਤੋਂ ਆਰੰਭ ਹੋਈ ਜਿਹੜੀ ਮੀਜ਼ਲਸ ਵਾਲੀ ਬਿਮਾਰੀ ਹੈ ਜੀ, ਜਿਹਨੂੰ ਖਸਰਾ ਕਹਿੰਦੇ ਨੇ, ਉਹ ਆਰੰਭ ਹੋਈ ਆ ਔਰ ਉਹਦੇ ਕੇਸ ਜਿਹੜੇ ਆ ਅਲਬਰਟਾ ਦੇ ਵਿੱਚ ਕਾਫੀ ਉਹਦੇ ਕੇਸ ਜੀ ਆਏ ਨੇ ਔਰ ਇੱਥੋਂ ਤੱਕ ਕਿ ਕਹਿੰਦੇ ਜਿੰਨੇ ਟੋਟਲ ਅਮਰੀਕਾ ਦੇ ਵਿੱਚ ਕੇਸ ਆਏ, ਉਹਦੇ ਨਾਲੋਂ ਜ਼ਿਆਦਾ ਕੇਸ ਅਲਬਰਟਾ 'ਚ ਉਹਦੇ ਹੋਏ ਨੇ। ਪਰ ਹੁਣ ਕੀ ਹੋਇਆ ਜੀ, ਉਹਨਾਂ ਦੇ ਜਿਹੜੇ ਕੇਸ ਆ ਨਾ ਹੁਣ ਹੌਲੀ ਹੌਲੀ ਉਹ ਘਟਣ ਲੱਗੇ ਨੇ ਔਰ ਉਹਦਾ ਘਟਣ ਦਾ ਕਾਰਨ ਇਹ ਹੋਇਆ ਵੀ ਪਿੱਛੇ ਜਿਹੇ ਜਦੋਂ ਇਸ ਗੱਲ ਤੇ ਕਾਫੀ ਪ੍ਰਚਾਰ ਹੋਣਾ ਸ਼ੁਰੂ ਹੋਇਆ ਵੀ ਲੋਕਾਂ ਨੇ ਵੈਕਸੀਨੇਸ਼ਨ ਜਿਹੜੀ ਆ ਉਹ ਨਹੀਂ ਕਰਵਾਈ, ਤੇ ਫਿਰ ਲੋਕਾਂ ਨੇ ਵੈਕਸੀਨੇਸ਼ਨ ਕਰਵਾਉਣੀ ਆਰੰਭੀ ਔਰ ਉਹ ਹੋ ਸਕਦਾ ਵੈਕਸੀਨੇਸ਼ਨ ਕਰਵਾਉਣ ਦੇ ਨਾਲ ਜਿਹੜੇ ਕੇਸਿਸ ਆ ਥੋੜ੍ਹੇ ਘਟਣੇ ਸ਼ੁਰੂ ਹੋ ਗਏ ਨੇ। ਪਰ ਉਹ ਜਿਵੇਂ ਕਹਿੰਦੇ ਹੁੰਦੇ ਨਾ, you are not out of the woods yet ਵਾਲੀ ਗੱਲ ਆ ਬਈ ਹਜੇ ਵੀ ਉਹਦਾ ਖਤਰਾ ਬਣਿਆ ਹੋਇਆ, ਕਿਉਂਕਿ ਇਹ ਬੜੀ ਹਵਾ ਦੇ ਵਿੱਚ ਜਿਹੜੀ ਹੈ ਜੀ ਇਹ ਬਿਮਾਰੀ ਜਿਹੜੀ ਇੱਕ ਬੱਚੇ ਤੋਂ ਦੂਸਰੇ ਨੂੰ ਲੱਗ ਜਾਂਦੀ ਆ। ਹੁਣ ਕਿਉਂਕਿ ਬੱਚੇ ਸਕੂਲੇ ਗਏ ਨੇ, ਜੇ ਇੱਕ ਵੀ ਬੱਚੇ ਨੂੰ ਉੱਥੇ ਇਹ ਬਿਮਾਰੀ ਹੋਈ ਹੋਵੇ, ਇਨਫੈਕਟ ਹੋਇਆ ਹੋਵੇ ਕੋਈ ਬੱਚਾ, ਤੇ ਉੱਥੋਂ ਦੋ ਘੰਟੇ ਬਾਅਦ ਵੀ ਜੇ ਕੋਈ ਬੰਦਾ ਉਸ ਕਮਰੇ ਵਿੱਚ ਜਾ ਵੜੂਗਾ, ਕਹਿੰਦੇ ਜੀ ਉਹਨੂੰ ਵੀ ਉਹ ਬਿਮਾਰੀ ਹੋ ਸਕਦੀ ਹੈ। ਜਿਹੜੇ ਬੱਚੇ ਉੱਥੇ ਉਹਦੇ ਨਾਲ ਹੋਣਗੇ ਉਹਨਾਂ ਨੂੰ ਤਾਂ ਪ੍ਰੋਬਲਮ ਆਊਗੀ, ਈਵਨ ਦੋ ਘੰਟੇ ਬਾਅਦ ਵੀ ਅਗਰ ਕੋਈ ਜਾਂਦਾ ਤਾਂ ਉਹਨੂੰ ਉਹ ਮੁਸ਼ਕਲ ਆ ਸਕਦੀ ਹੈ। ਇਸ ਤਰ੍ਹਾਂ ਦੀ ਇਹ ਉਹ ਜਿਹੜੀ ਕਹਿੰਦੇ ਹੁੰਦੇ ਨਾ ਸਪਰੈਡ ਹੋਣ ਵਾਲੀ ਬਿਮਾਰੀ ਆ, ਹਵਾ ਦੇ ਵਿੱਚ ਹੀ ਉਹ ਵਾਇਰਸ ਜਿਹੜੇ ਜੀ ਜਾਂਦੇ ਨੇ, ਬੜੇ ਖਤਰਨਾਕ ਕਹਾਣੀ ਹੈਗੀ ਆ। ਸੋ ਪਹਿਲੀ ਗੱਲ ਹੈ, ਉਹ ਕਹਿੰਦੇ ਵੀ ਜੇ ਨਾ ਇਹਦੀਆਂ ਦੋ ਡੋਜ਼ਸ ਲਵਾਈਆਂ ਹੋਣ ਤਾਂ ਫਿਰ ਹੰਡਰਡ ਪਰਸੈਂਟ ਜਿਹੜੀ ਤੁਹਾਡੀ ਪ੍ਰੋਟੈਕਸ਼ਨ ਹੋ ਜਾਂਦੀ ਆ, ਵੈਕਸੀਨੇਸ਼ਨ ਦੇ ਦੋ ਸ਼ਾਟ ਲੱਗੇ ਹੋਣ। ਵੈਸੇ ਵੀ ਉਹ ਕਹਿੰਦੇ ਵੈਕਸੀਨੇਸ਼ਨ ਜਿਹੜੀ ਆ ਉਹ ਜ਼ਰੂਰੀ ਆ ਕਰਵਾਉਣੀ, ਖਾਸ ਕਰਕੇ ਬੱਚਿਆਂ ਲਈ। ਹਾਲਾਂਕਿ ਬਹੁਤ ਸਾਰੇ ਲੋਕ ਤੁਹਾਨੂੰ ਪਤਾ ਜੀ ਵੈਕਸੀਨੇਸ਼ਨ ਦੇ ਖਿਲਾਫ ਗੱਲਬਾਤ ਕਰਦੇ ਨੇ, ਪਰ ਜਦੋਂ ਆਪਾਂ ਦੇਖਦੇ ਹਾਂ ਹਸਪਤਾਲਾਂ ਦੇ ਵਿੱਚ ਲਾਈਨਾਂ ਲੱਗੀਆਂ ਲੋਕਾਂ ਦੀਆਂ, ਚਾਹੇ ਕੋਵਿਡ ਦੇ ਦੌਰਾਨ ਸੀਗਾ, ਉਸ ਵੇਲੇ ਵੀ ਲੋਕ ਜਿਹੜੇ ਸੀ ਕੋਵਿਡ ਦੀ ਬਿਮਾਰੀ ਨਾਲ ਜਾਂ ਮਰ ਰਹੇ ਸੀ, ਬਿਮਾਰ ਹੋ ਰਹੇ ਸੀਗੇ, ਹਸਪਤਾਲ ਦੇ ਬੈੱਡ ਰੋਕੇ ਹੋਏ ਸੀ, ਪਰ ਜੇ ਉਹ ਵੈਕਸੀਨ ਆਉਣ ਤੋਂ ਬਾਅਦ ਉਹ ਗੱਲਾਂ ਬਾਤਾਂ ਘਟ ਗਈਆਂ। ਸੋ ਇੱਥੇ ਵੀ ਹੁਣ ਬਾਰ-ਬਾਰ ਇਹ ਕਿਹਾ ਜਾ ਰਿਹਾ ਵੀ ਜਿਹੜੇ ਬੱਚੇ ਹਜੇ ਵੈਕਸੀਨੇਸ਼ਨ ਜੇ ਉਹਨਾਂ ਦੀ ਨਹੀਂ ਕਰਵਾਈ ਤਾਂ ਉਹ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।